ਜੋਤੇ, ਕੀ ਹਾਲ ਆ?
ਵਧੀਆ ਸ਼ਾਹ ਜੀ, ਵਧੀਆ ਜੀ। ਸੰਧੂ ਸਾਹਿਬ, ਤੁਸੀਂ ਸੁਣਾਓ?
ਵਧੀਆ ਜੋਤੇ, ਇੱਕ ਆਪਣੇ ਕੋਲ ਕ੍ਰਾਸ ਆ ਗਈ ਸਾਹੀਵਾਲ।
ਹਾਂਜੀ।
ਅੱਜ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਅੱਜ ਹੀ ਚੌਥਾ ਦਿਨ ਸੂਈ ਨੂੰ ਆ।
ਤੇ ਬੱਚਾ ਮਗਰ?
ਹਾਂਜੀ, ਮਗਰ ਬੱਚਾ।
ਬੋਲਾ ਬੋਲਾ ਕਿੰਨਾ ਇਸ ਵਕਤ?
ਬੋਲਾ ਇਸ ਟਾਈਮ ਇਹਦੇ ਸੋਲਾਂ ਲੀਟਰ, ਇਹਦੇ ਥੱਲੇ ਲੀਟਰ ਮਾਰਵਾ ਤਿਆਰ ਹੋ ਗਈ।
ਲਓ ਜੀ, ਸੋਲਾਂ ਲੀਟਰ ਲੀਟਰ ਮਾਰ ਕੇ ਜੋਤਾਂ ਦਾ ਵੀ ਚੁਆਈ ਕਰਾ ਦਿਆਂਗੇ। ਪਿੱਠ ਪੁੜਾ ਵੇਖੋ, ਪਲੀ ਪਲੀਤੀ ਵੇਖੋ, ਮਗਰ ਬੱਚਾ, ਥਣ ਕਰਮ ਵਾਲੀ ਨੂੰ ਮੁੱਠੀ ਆਈ ਆ, ਦੋ ਕੁ ਫੋਟਾਂ ਛਾਂਗਾ ਲੱਗੀਆਂ ਜ਼ਰੂਰ ਆ, ਬਾਕੀ ਸਪੇਸ ਗੈਪ ਆਪਸੀ ਥਣਾਂ ਦਾ ਬਹੁਤ ਵਧੀਆ। ਜੋਤੇ, ਡਿਮਾਂਡ ਇਹਦੀ ਕਿੰਨੀ ਕੀਤੀ ਵੀਰੇ?
ਡਿਮਾਂਡ ਇਹਦੀ ਸੰਧੂ ਸਾਹਿਬ ਭਾਵੇਂ ਸੱਤਰ ਹਜ਼ਾਰ ਕਰੀਏ, ਭਾਵੇਂ ਪਚੱਤਰ ਕਰੀਏ
ਹਾਂਜੀ।
ਪੈਂਹਠ ਹਜ਼ਾਰ ਰੁਪਏ ਦੇ ਦਾਂਗੇ, ਹਾਂ ਨਾ।
ਪੈਂਹਠ?
ਹਾਂਜੀ।
ਠੀਕ ਆ, ਬਾਕੀ ਹਾਂ ਨਾ ਵਿੱਚੋਂ ਕੋਈ ਕਸਰ ਕੱਢ ਕੇ ਆਪਾਂ ਦੱਸੀ ਸੀ ਤਰੇਹਠ ਦੀ।
ਹਾਂਜੀ।
ਦੋ ਹਜ਼ਾਰ ਵਿੱਚੋਂ ਮਾਣ ਤਾਨ ਕੀਤਾ ਸੀਗਾ।
ਬਸ ਤਰੇਹਠ ਹਜ਼ਾਰ ਚ ਸੌ ਰੁਪਇਆ ਛੋੜ ਹੋਊਗੀ।
ਲਓ ਵੀ, ਤਰੇਹਠ ਹਜ਼ਾਰ ਦੇ ਵਿੱਚੋਂ ਕੋਈ ਸੌ ਰੁਪਇਆ ਛੋਟ ਹੋ ਜੂਗੀ ਮੌਕੇ ਤੇ, ਕਰ ਲਿਓ ਸੰਪਰਕ ਮੇਰਾ ਭਰਾ, ਠੀਕ ਆ ਜੀ। ਵਹਿੜ ਤੁਸੀਂ ਦੇਖ ਲਈ ਆ, ਜੰਮੀ ਪਲੀ ਵਹਿੜ ਆ, ਫੁੱਲ ਗੋਲਾ ਗਾਲਾ, ਠੀਕ ਆ ਜੀ। ਵਜਨ ਲੋਡ ਤੁਸੀਂ ਇਹ ਚੈੱਕ ਕਰ ਲਓ, ਪਲੀ ਪਲੀਤੀ ਪੂਰੀ ਆ, ਠੀਕ ਆ। ਨੰਬਰ ਸਕਰੀਨ ਤੇ ਚੱਲੂਗਾ, ਨੰਬਰਾਂ ਤੇ ਕਾਲ ਕਰਕੇ ਕਰ ਲਿਓ ਗੱਲਬਾਤ। ਧੰਨਵਾਦ।